ਜੇ ਤੂੰ ਮਰ ਜਾਏਗਾ ਤੇ ਅਸੀਂ ਵੀ ਮਰ ਜਾਂਗੇ।
ਉਹ ਪਿਸਟਲ ਫੜੇ, ਪਿਸਟਲ, ਪਿਸਟਲ ਫੜੇ ਇਹਨਾਂ, ਪਿਸਟਲ, ਪਿਸਟਲ ਡੇ ਵਿਖਾ ਲੈਣੇ, ਸਿਰਾਂ ਤੇ ਪਿਸਟਲ ਡੇ ਲਾਉਣ। ਆਹ ਵੇਖੋ, ਧੱਕਾ ਡੇ ਜੀ ਕਰਨ ਨਜਾਇਜ਼। ਆ ਪੰਚਾਇਤ ਮੈਂਬਰ ਜੀ ਆਹ ਡਿਆ ਜੇ, ਆਹ ਵੇਖੋ ਆਈਏ।
ਮੇਰਾ ਨਾਮ ਸੰਦੀਪ ਕੌਰ।
ਤੁਹਾਡਾ ਕੌਣ ਜ਼ਖਮੀ ਹੈ ਤੇ ਕਿਹੜੀ ਗੱਲ ਝਗੜਾ ਹੋਇਆ ਹੈ?
ਮੇਰੇ ਹਸਬੈਂਡ, ਉਹਨਾਂ ਨੇ, ਇਹਨਾਂ ਨੇ, ਉਹ ਦੋਵਾਂ ਭਰਾਵਾਂ ਨੇ, ਉਹਨਾਂ ਨੇ ਸਿੱਧੇ ਦਾਤਰ ਮਾਰੇ। ਮੈਂ ਅੰਦਰ ਹਾਂ ਤੇ ਜਦੋਂ ਮੈਂ ਉਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਆ ਕੇ ਸਿਰ 'ਚ ਇੱਟ ਮਾਰਤੀ ਉਹ ਕੁੜੀ ਨੇ।
ਝਗੜਾ ਕਿਹੜੀ ਗੱਲ ਹੋਇਆ?
ਇਹ ਥਾਂ ਥੂੰ ਦਾ ਝਗੜਾ ਜੀ। ਹਾਂਜੀ, ਤੇ ਅਸੀਂ ਹੁਣ ਘਰ, ਸਾਨੂੰ ਕੀ ਪਤਾ ਥਾਂ ਵਾ ਕੀ ਹਿਸਾਬ ਕਿਤਾਬ ਕੀ ਨਹੀਂ ਇਹਨਾਂ ਦਾ। ਤੇ ਮੈਂ ਤੇ ਇਹਨਾਂ ਨੂੰ ਛਡਾਉਣ ਗਈ ਹਾਂ ਤੇ ਮੇਰੇ ਵੀ ਇੱਟ ਮਾਰ ਦਿੱਤੀ। ਇਹਨਾਂ ਨੇ ਸਿੱਧੇ ਦੋਵਾਂ ਭਰਾਵਾਂ ਨੇ ਦਾਤਰ ਮਾਰੇ ਸਿਰ 'ਚ ਤੇ ਮੈਂ ਉੱਤੇ ਜਾ ਕੇ ਪਈ, ਮੈਂ ਕਿਹਾ ਨਾ ਮਾਰੋ, ਨਾ ਮਾਰੋ।
ਜਿਹੜਾ ਜ਼ਖਮੀ ਹੈ ਉਹ ਕੀ ਪੰਚਾਇਤ ਮੈਂਬਰ ਹੈ, ਕੌਣ?
ਹਾਂਜੀ, ਮੈਂ ਮੇਰੇ ਹਸਬੈਂਡ ਨੇ, ਹਾਂਜੀ।
ਕਿਉਂ, ਕੀ ਨੇ ਉਹ?
ਮੈਂਬਰ ਨੇ, ਹਾਂਜੀ।
ਪੰਚਾਇਤ ਮੈਂਬਰ?
ਹਾਂਜੀ, ਪੰਚਾਇਤ ਮੈਂਬਰ।
ਕਿੱਥੇ ਸੱਟ ਲੱਗੀ ਉਹਨਾਂ ਦੇ?
ਉਹਨਾਂ ਦੇ ਸਿਰ 'ਚ ਸਿੱਧੇ ਦਾਤਰ ਵੱਜੇ ਨੇ। ਸਿੱਧੇ ਦਾਤਰ ਮਾਰੇ, ਖੂਨ ਇੰਨਾ ਕਿ ਘਰ ਭਿੱਜੇ ਪਏ ਕੱਪੜੇ ਹੱਲੇ ਵੀ ਪਰਨੇ।
ਝਗੜਾ ਹੋਇਆ ਕਿਹੜੀ ਗੱਲੋਂ ਆ?
ਪਲਾਟ ਥਾਂ ਥੂੰ ਦਾ ਕੋਈ ਝਗੜਾ ਜੀ, ਸਾਨੂੰ ਤੇ ਪਤਾ ਨਹੀਂ ਜੋ ਥਾਵਾਂ ਥੂਆਂ ਦਾ ਕੀ ਹਿਸਾਬ ਕਿਤਾਬ ਕੀ। ਹਾਂਜੀ।
ਨਾਂ ਸੰਦੀਪ ਕੌਰ ਆ। ਮੈਂ ਮੇਰੇ ਭਰਾ ਵਾ ਚਾਚੇ ਦੇ ਮੁੰਡੇ ਤੇ ਮੇਰਾ ਭਰਾ ਹੀ ਆਪਣੇ ਅਸੀਂ ਪਰਿਵਾਰ ਇਹਨਾਂ ਦੇ ਧੱਕੇ ਨਾਲ ਜਿਹੜਾ ਮੇਰਾ ਭਰਾ ਵਾ ਨਾ ਨਿੱਕਾ ਸਰਜੀਤ, ਉਹ ਵੀ ਸਾਡੇ ਵਿੱਚੋਂ ਹੀ ਆ, ਨਾਲ ਕਾਕੂ ਆ, ਉਹ ਤਾਏ ਦਾ ਮੁੰਡਾ ਵਾ, ਤੇ ਉਹਨਾਂ ਨੇ ਧੱਕੇ ਨਾਲ ਥਾਂ ਵੱਲਣ ਦੀ ਕੋਸ਼ਿਸ਼ ਕਰਦੇ ਸੀ। 20-25 ਬਾਹਰੋਂ ਬੰਦੇ ਲਿਆਂਦੇ ਸੀ ਉਹਨਾਂ ਨੇ ਤੇ ਅਸੀਂ ਬਥੇਰਾ ਹੀ ਸਮਝਾਉਣ ਦੀ ਕੋਸ਼ਿਸ਼ ਕੀਤੀ ਗਾਂਹ ਹੋ ਕੇ ਵੀ ਤੁਸੀਂ ਇੱਦਾਂ ਨਾ ਕਰੋ। ਉਹਨਾਂ ਨੇ ਅਸਲਾ ਵੀ ਲਿਆਂਦਾ, ਪੰਜ ਛੇ ਫੈਲ ਕੀਤੇ, ਇੱਕ ਫੈਲ ਵੱਜਾ ਵਾ ਵੀਰ ਮੇਰੇ ਦੇ, ਉਹਦੇ ਗੋਲੀ ਵੱਜੀ ਆ।
ਕੀ ਨਾਮ ਦਾ?
ਉਹਦਾ ਮਨਦੀਪ ਸਿੰਘ।
ਕਿੰਨੇ ਮਰਲੇ ਜਗ੍ਹਾ ਸੀ ਪੰਜ ਲੜਾਈ ਹੈ?
25 ਕੁ ਜਾਣੇ ਹੋਣੇ ਆ।
ਲੜਾਈ ਕਿੰਨੇ ਮਰਲੇ ਜਗ੍ਹਾ ਨੂੰ?
ਜਗ੍ਹਾ ਕਿੰਨੀ ਆ?
ਪੰਜ ਮਰਲੇ ਆ ਜੀ, ਪੰਜ ਮਰਲੇ ਆ।
ਤੇ ਦੋਵੇਂ ਆਪਸ ਵਿੱਚ ਭਰਾ ਨੇ ਸਰੀਕਾ?
ਹਾਂਜੀ।
ਸਰੀਕਾ ਭਰਾ ਨੇ ਦੋਵੇਂ?
ਹਾਂਜੀ, ਚਾਚੇ ਤਾਏ ਦੇ ਮੁੰਡੇ ਆ। ਅਸੀਂ ਵੀ ਪਰਿਵਾਰ ਅਸੀਂ ਬਾਹਰ ਦੇ ਬੰਦੇ ਨੂੰ ਬਥੇਰਾ ਆਖਿਆ ਵੀ ਸਾਡਾ ਆਪੇ ਜੀ ਅਸੀਂ ਨਿਬੇੜ ਲਾਂਗੇ, ਪਰ ਉਹਨੇ ਹੱਲੇ ਦੇ ਬੰਦੇ ਸੱਦੇ, ਕਹਿੰਦਾ ਮੈਂ ਪੰਚਾਇਤ ਮੈਂਬਰ ਵਾਂ, ਮੈਂ ਜੋ ਮਰਜ਼ੀ ਕਰ ਸਕਦਾ ਵਾਂ। ਪਹਿਲਾਂ ਸਭ ਤੋਂ ਉਹਨੇ ਮੇਰੇ ਆ ਦਾਤਰ ਮਾਰੇ ਤੇ ਸ਼ੁਰੂ ਹੋਇਆ ਕੰਮ।
ਕਿੰਨੇ ਫੱਟੜ ਹੋਏ ਭੈਣ ਬੰਦੇ?
ਅਸੀਂ ਜੀ ਚਾਰ ਪੰਜ ਛੇ ਜਾਣੇ ਆ, ਇੱਕ ਇੱਕ ਚਾਚੇ ਦੇ ਮੁੰਡੇ ਦੇ ਵੀ ਹਰੇ ਵੱਜਾ ਵਾ।
ਕਿੰਨੇ ਦੀ ਗੋਲੀ ਵੱਜੀ ਆ?
ਹਾਂਜੀ, ਗੋਲੀ ਇੱਕੋ ਤੇ ਜੀ ਵੱਜੀ ਆ ਤੇ ਪੰਜ ਛੇ ਜਾਣੇ ਅਸੀਂ ਫੱਟੜ ਹੋਏ ਆ। ਘਰ ਦੇ ਵਿੱਚ ਹੀ ਆਣ ਕੇ ਜੀ ਪੈ ਗਏ 25-20 ਜਾਣੇ ਸੀ।
ਗੋਲੀ ਕਿੱਥੇ ਵੱਜੀ ਇਹਦੇ?
ਗੋਲੀ ਉਹਦੇ ਜੀ ਇੱਧਰਲੇ ਪਾਸੇ, ਛਾਤੀ ਦੇ ਵਿੱਚ ਇੱਧਰਲੇ ਪਾਸੇ।
ਗੋਲੀ?
ਹਾਂਜੀ, ਉਹ ਬਾਹਰੋਂ ਹੱਲੇ ਦੇ ਬੰਦਾ ਸੱਦਿਆ ਸੀ ਤੇ ਬਾਕੀ ਉਹਨੇ ਮੇਰੇ ਤੇ ਵੀ ਗੋਲੀ ਚਲਾਉਣ ਲੱਗਾ ਸੀ। ਥਾਂ ਮੈਨੂੰ ਮੇਰੇ ਭਰਾ ਨੇ ਉਠਾਹ ਨੂੰ ਕਰਤਾ ਮੈਨੂੰ ਤੇ ਫੈਲ ਜਿਹੜਾ ਪਰੇ ਨੂੰ ਲੰਘ ਗਿਆ ਉੱਤੋਂ ਦੀ ਤੇ ਵੀ ਇੱਕ ਪਤਾ ਨਹੀਂ ਵੀ ਇੱਕ ਗੇਟ ਸਾਡੇ ਨੂੰ ਵੱਜਾ, ਉਹ ਮੇਰੇ ਭਰਾ ਦੇ ਮਾਰਨ ਲੱਗਾ ਤੇ ਉਹ ਪਤਾ ਨਹੀਂ ਵੀ ਚੱਲਿਆ ਗਿਆ ਤੇ ਫਿਰ ਉਹ ਪਤਾ ਨੂੰ ਲੰਘ ਗਏ ਉਹ ਵੀ ਪਰੇ। ਮੇਰਾ ਨਾਂ ਸੰਦੀਪ ਕੌਰ ਹੈ ਜੀ।
ਮਰਲੇ ਜੇ ਆਪਾਂ ਉਹਨਾਂ ਨੂੰ ਕਿਹਾ ਕਿ ਸਾਡੇ ਘਰ ਦਾ ਮਸਲਾ ਆਪਾਂ ਨਿਬੇੜ ਲੈਂਦੇ ਬਹਿ ਕੇ, ਤੇ ਆਪਾਂ ਥਾਂ ਦੇਣ ਵੀ ਡੇ ਆ ਕਿ ਤੁਸੀਂ ਇੱਥੋਂ ਲੈ ਲਓ, ਜ਼ਬਰਦਸਤੀ ਦੂਜੇ ਥਾਂ ਤੇ ਕਬਜ਼ਾ ਕਰਨ ਨੂੰ ਫਿਰਨ ਡੇ ਜੇ।
ਕੌਣ?
ਤਾਏ ਦੇ ਮੁੰਡੇ, ਇੱਕ ਤਾਏ ਦਾ ਇੱਕ ਚਾਚੇ ਦਾ ਮੁੰਡਾ ਸੁਰਜੀਤ ਸਿੰਘ ਤੇ ਕਾਕੂ ਦੀ ਘਰ ਦੀ ਤੇ ਸੰਦੀਪ ਸੁਰਜੀਤ ਦੀ ਘਰ ਦੀ, ਇਹ ਸਾਨੂੰ ਸਾਰੇ ਦਾਤਰ ਲੈ ਕੇ ਮਾਰਨ ਪੈ ਗਏ। ਬਾਹਰੋਂ ਬੰਦੇ 24-25 ਬੰਦੇ ਸੱਦੇ ਬਾਹਰੋਂ, ਨਾਲ ਉਹਨਾਂ ਕੋਲ ਅਸਲਾ ਸੀ ਤੇ ਮੇਰੇ ਮਨਦੀਪ ਸਿੰਘ ਮੇਰੇ ਘਰ ਵਾਲੇ ਦੇ ਗੋਲੀ ਲੱਗ ਗਈ ਜੇ। ਹਾਂਜੀ, ਤੇ ਬਾਹਰੋਂ ਸਾਰੇ ਸੱਦੇ ਰਿਸ਼ਤੇਦਾਰ ਆਪਣੇ ਜਿੰਨੇ ਵੀ।
ਇਹ ਸਰੀਕਾ ਭਰਾ ਦਾ ਸਾਰਾ?
ਹਾਂਜੀ।
ਕਿੰਨੇ ਬੰਦੇ ਫੜ ਰਹੇ? ਜਨਾਨੀਆਂ ਦੇ ਬੰਦੇ ਕਿੰਨੇ ਫੜ ਰਹੇ ਭੈਣ ਜੀ?
4-5 ਹੋ ਗਏ ਜੀ। ਬਹੁਤ ਬੁਰਾ ਹਾਲ ਜੀ, ਸਾਨੂੰ ਇਨਸਾਫ ਚਾਹੀਦਾ ਵਾ।
ਇਹ ਪ੍ਰੋਪਰਟੀ ਡਿਸਪਿਊਟ ਸੀ ਆਪਸ ਵਿੱਚ, ਚਾਚੇ ਤਾਏ ਦੇ ਪੁੱਤ ਭਰਾ ਸੀ ਇਹ, ਇਹਨਾਂ ਦਾ ਪ੍ਰੋਪਰਟੀ ਦਾ ਡਿਸਪਿਊਟ ਸੀ ਤੇ ਡਿਸਪਿਊਟ ਨੂੰ ਲੈ ਕੇ ਇਹਨਾਂ ਦੀ ਅੱਜ ਲੜਾਈ ਹੋਈ ਆ ਤੇ ਲੜਾਈ ਦੌਰਾਨ ਜਿਹੜੇ ਦੋ ਬੰਦੇ ਜ਼ਖਮੀ ਆ, ਬਰੋਲ ਹਸਪੀਟਲ ਦਾਖਲ ਆ ਤੇ ਕਾਨੂੰਨ ਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ।
ਸਰ, ਗੋਲੀ ਕਿਤੇ ਵੱਜੀ ਆ?
ਫਾਇਰਿੰਗ ਵੀ ਚੱਲੀ ਆ?
ਗੋਲੀ ਇੱਕ ਤੇ ਵੱਜੀ ਆ?
ਗੋਲੀ ਇੱਕ ਦੇ ਵੱਜੀ, ਇੱਕ ਦੇ ਸਿਰ ਦੇ ਵਿੱਚ ਸੱਟ ਵਾ।
ਕੋਈ ਬਾਹਰੋਂ ਬੂਰੋਂ ਰੌਲਾ ਪਿਆ ਕਿ ਬਾਹਰੋਂ ਮੁੰਡੇ ਆਏ ਆ?
ਉਹ ਵੈਰੀਫਾਈ ਕਰ ਰਹੇ ਆ, ਵੈਰੀਫਾਈ ਕਰਕੇ ਸਾਰਾ ਜਿਹੜੇ ਤੱਥਾਂ ਦੇ ਆਧਾਰ ਤੇ ਜਿਹੜਾ ਕੇਸ ਦੀ ਤਫਤੀਸ਼ ਕੀਤੀ।
ਜਿਸ ਤਰ੍ਹਾਂ ਕਿ ਵੀਡੀਓ ਵੇਖ ਚ ਹਥਿਆਰ ਹਥੂਰ ਵੀ ਲੱਭ ਰਿਹਾ ਵੀ ਜੇ ਤੇਜ਼ ਹਥਿਆਰ ਫੜਿਆ ਗਿਆ।
ਉਹ ਅਜੇ ਦੇਖ ਰਹੇ ਅਸੀਂ, ਅਜੇ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਾਰਾ ਇਨਵੈਸਟੀਗੇਟ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਜਿਹੜੇ ਜ਼ਖਮੀ ਆ, ਕੀ ਕੀ ਨਾਮ ਪਤਾ ਕੁਝ ਜੀ ਉਹਨਾਂ ਦਾ?
ਇੱਕ ਦਾ ਨਾਮ ਹੈਗਾ ਮਨਪ੍ਰੀਤ ਸਿੰਘ ਤੇ ਉਹਦੇ ਗੋਲੀ ਵੱਜੀ।
ਉਹਦੇ ਗੋਲੀ ਵੱਜੀ ਆ? ਤੇ ਦੂਸਰਾ?
ਦੂਸਰੇ ਦਾ ਕੀ ਨਾਮ?
ਉਹ ਪੰਚਾਇਤ ਮੈਂਬਰ?
ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਜੀ ਕੋਈ?
ਇੱਕ ਪੰਚਾਇਤ ਮੈਂਬਰ ਹੈ ਸੁਰਜੀਤ ਸਿੰਘ।
ਇਹ ਪੰਚਾਇਤ ਮੈਂਬਰ ਹੈ ਮੌਜੂਦਾ?
ਮੌਜੂਦਾ।
ਇਹ ਵੀ ਜ਼ਖਮੀ ਹੋਇਆ ਜੀ?
ਇਹ ਵੀ ਜ਼ਖਮੀ, ਉਹਦੇ ਸਿਰ 'ਚ ਸੱਟ ਹੈ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.